ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਥੋੜੇ ਦਿਨ ਪਹਿਲਾਂ ਨਾ ਮੈਂ ਭਾਬੀ ਜੀ ਦੇ ਨਾਲ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਤੇ ਜਿਹਦੇ ਵਿੱਚ ਬਹੁਤ ਹੀ ਕਮੈਂਟ ਆਏ ਨੇ ਕਿ ਸਿੰਮੀ ਦੀਦੀ, ਹੌਸਲਾ ਰੱਖੋ, ਹੌਸਲਾ ਰੱਖੋ। ਨਾਲੇ ਕਈਆਂ ਨੇ ਇਹ ਵੀ ਗੱਲ ਪੁੱਛੀ ਹੈ, ਤੁਹਾਡੇ ਕੋਲ ਕਿੰਨੇ ਬੱਚੇ ਨੇ, ਤੁਸੀਂ ਆਪਣੀ ਲਾਈਫ ਜਿਹੜੀ ਬੱਚਿਆਂ ਦੇ ਸਿਰ ਦੇ ਉੱਤੇ ਵੀ ਕੱਟ ਹੀ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਇਹ ਵੀਡੀਓ ਇਸੇ ਕਰਕੇ ਪੋਸਟ ਕਰਨ ਲੱਗੀ ਹਾਂ, ਤੁਹਾਨੂੰ ਦੱਸਣ ਵਾਸਤੇ ਕਿ ਮੇਰੇ ਕੋਲ ਬੱਚਾ ਕੋਈ ਵੀ ਨਹੀਂ ਹੈ। 4 ਸਾਲ ਨਾ ਮੇਰੀ ਮੈਰਿਜ ਨੂੰ ਹੋਏ ਨੇ ਤੇ ਸਾਲ ਪਹਿਲਾਂ ਮੇਰੇ ਕੋਲ ਇੱਕ ਬੇਟੀ ਹੋਈ ਸੀਗੀ। ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਸੀਗਾ ਕਿ ਉਹ ਵੀ ਰੱਬ ਨੂੰ ਪਿਆਰੀ ਹੋ ਗਈ ਤੇ ਹੁਣ ਹਸਬੈਂਡ ਵੀ ਇਦਾਂ ਹੋ ਗਏ ਨੇ। ਤੇ ਬਸ ਇਹੋ ਹੀ ਸੋਚ ਸੋਚ ਕੇ ਨਾ ਮੇਰਾ ਮਨ ਬਹੁਤ ਹੀ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦਾ ਹੈ ਕਿ ਰੱਬਾ, ਤੂੰ ਇੰਨੀ ਜਲਦੀ ਜਲਦੀ 4 ਸਾਲਾਂ ਦੇ ਵਿੱਚ ਹੀ ਮੇਰਾ ਇਹਨਾਂ ਦੇ ਨਾਲ ਸਫ਼ਰ ਖਤਮ ਕਰਤਾ ਕਿ ਮਤਲਬ ਮਨ ਕਿਤੇ ਵੀ ਲੱਗਦਾ ਨਹੀਂ ਆ, ਬੜਾ ਬੇਚੈਨ ਜਿਹਾ ਰਹਿੰਦਾ। ਜੇ ਕਿਸੇ ਕੰਮ ਦੇ ਵਿੱਚ ਵੀ ਮਨ ਲਾਵਾਂ ਨਾ, ਤੇ ਜੇ ਉਹ ਵੀ ਸੋਚਾਂ ਕਿ ਚੰਗੀ ਤਰ੍ਹਾਂ ਲੱਗੇ, ਤੇ ਉਹ ਵੀ ਚੰਗੀ ਤਰ੍ਹਾਂ ਕੰਮ ਜਿੰਨਾ ਮਰਜ਼ੀ ਕਰਨ ਦੀ ਕੋਸ਼ਿਸ਼ ਕਰਾਂ ਵੀ ਮਨ ਉੱਥੇ ਟਿਕਦਾ ਨਹੀਂ ਹੈ। ਇੰਨੀ ਜਲਦੀ ਜਲਦੀ ਮਤਲਬ ਮੇਰੇ ਨਾਲ ਪਰਮਾਤਮਾ ਨੇ ਇੰਨਾ ਕੁਝ ਕਰਤਾ ਇੰਨੇ 4 ਸਾਲਾਂ ਦੇ ਵਿੱਚ ਵਿੱਚ ਹੀ। ਤੇ ਮੈਂ ਤੇ ਇਹੀ ਸੋਚਦੀ ਰਹਿੰਦੀ ਆ ਕਿ ਰੱਬਾ, ਜੇ ਤੂੰ ਮੇਰੇ ਕੋਲ ਬੇਟੀ ਲੈ ਗਿਆ ਸੀਗਾ ਤੇ ਇਹਨਾਂ ਨੂੰ ਤੇ ਮੇਰੇ ਕੋਲ ਰਹਿਣ ਦਿੰਦਾ। ਪਰ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਹੈ ਕਿ ਕਿਉਂ ਉਹਨੇ ਮੇਰੇ ਨਾਲ ਇਦਾਂ ਕੀਤਾ। ਤੇ ਬਾਕੀ ਤੁਸੀਂ ਆਪ ਹੀ ਸਮਝਦਾਰ ਹੋ ਸਾਰੇ, ਮਤਲਬ ਸਮਝ ਹੀ ਸਕਦੇ ਹੋ ਮੇਰੀ ਕੰਡੀਸ਼ਨ ਨੂੰ ਕਿ ਆਹ ਟਾਈਮ ਦੇ ਵਿੱਚ ਮੇਰੇ ਉੱਤੇ ਕੀ ਬੀਤਦੀ ਹੋਏਗੀ, ਕੀ ਨਹੀਂ। ਅੱਗੇ ਜ਼ਿੰਦਗੀ ਜੀਣ ਲਈ ਨਾ ਮੈਨੂੰ ਕੁਝ ਨਜ਼ਰ ਹੀ ਨਹੀਂ ਆਉਂਦਾ ਕਿ ਮੈਂ ਕਿਹਦੇ ਸਿਰ ਤੇ ਜ਼ਿੰਦਗੀ ਜੀਵਾਂ, ਕਿੱਦਾਂ ਜ਼ਿੰਦਗੀ ਕੱਢਣੀ ਹੈ। ਇਹ ਸੋਚ ਸੋਚ ਕੇ ਮਨ ਮਤਲਬ ਪਰੇਸ਼ਾਨ ਹੀ ਰਹਿੰਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ।